ਤਾਂ ਕਿਵੇਂ ਆ?
ਕੀ ਹਾਲ ਹੈ ਸ਼ੇਰਾ?
ਆ ਇੱਥੇ ਜੇ ਕਿਵੇਂ ਖੜਾ ਖੜ ਕੇ ਭੀਖੇ ਵਾਲੇ ਮੋੜ ਜੇ ਤੇ ਤੂੰ।
ਤੂੰ ਕੁਝ ਖਾਣਾ ਪੀਣਾ ਹੈ?
ਕੀ ਖਵਾਏਂਗਾ?
ਕੁਛ ਮਰਜ਼ੀ ਖਾ ਲੈ।
ਕੀ ਖਵਾਏਂਗਾ ਦੱਸ ਵੀ।
ਮੀਟ ਖਾ ਲੈ।
ਆਇਆ ਖਵਾ। ਕੌਣ ਆ ਤੇਰਾ?
ਮੁਰਗਾ ਖਾ ਲੈ।
ਕੌਣ ਹੈਗਾ ਤੇਰਾ ਮਿੱਤਰ ਕੋਈ?
ਮੈਂ ਬਾਹਰ ਮੈਂ ਤੇਰੀ ਮੇਰੇ ਆਇਆ ਆਇਆ
ਆ ਲੈ ਕੇ ਚੱਲ ਫਿਰ। ਕਿਹਦੇ ਲੈ ਆਇਆ ਪਤਾ ਨਹੀਂ ਯਾਰ ਅੱਜ।
ਗਾਹਾਂ ਤੁਰਿਆ।
ਅੱਛਾ, ਜਾਣਦਾ ਵੀ ਇਹ ਬੰਦੇ ਨੂੰ ਤੂੰ?
ਨਾ ਮਰਜ਼ੀ ਖਾ ਲੈ। ਹੈ?
ਉਹ ਜਾਣਦਾ ਵੀ ਇਹ ਬੰਦੇ ਨੂੰ, ਘੂਈ ਪੜ ਕੇ ਲੈ ਕੇ ਤੂੰ?
ਮੈਂ ਸਾਰਾ ਪੰਜਾਬ ਜਾਣਦਾ, ਉਹਦੇ ਬਾਰੇ ਗੱਲ ਕਿਹੜੀ ਕਰਦੀ ਯਾਰ?
ਨਹੀਂ, ਜਿਹਦੇ ਤੂੰ ਆਪਾਂ ਢਾਬੇ ਤੇ ਬੜਿਆ, ਜਾਣਦਾ ਤੂੰ ਉਹਨੂੰ?
ਹਾਂ।
ਤੈਨੂੰ ਜਾਣਦਾ ਬੰਦਾ ਇਹ?
ਹਾਂ।
ਚੱਲ ਫਿਰ ਪੁੱਛ, ਕਿਤੇ ਗਲ ਨਾ ਪੈ ਜਾਣ ਆਪਣੇ।
ਢਾਬੀ ਢਾਬੀ ਮੇਰਾ ਇਹ।
ਹੈਂ?
ਢਾਬੀ ਮੇਰਾ ਇਹ।
ਉਹ ਦੇਖ ਲੈ ਫਿਰ ਵੀ ਕਿਤੇ ਗਲ ਨਾ ਪੈ ਜਾਣ ਆਪਣੇ ਬੰਦੇ।
ਉਹ ਤੂੰ ਗਾਹਾਂ ਦਾ ਖਾ ਕੇ ਪੈ ਜਾਣਗੇ। ਆਹ ਲੋਕ ਰੱਖੇ ਹੋਏ ਨੇ ਆਪਣੇ, ਆਹ ਦੇਖੋ।
ਉਹ ਐ ਨਾ ਬਾਪੂ। ਅੱਛਾ, ਕੌਣ ਬੰਦਾ ਤਾਂ ਬੰਦਾ ਸੱਦ ਕੋਈ ਆਪਣਾ।
ਅਰੇ ਹਟ।
ਲਓ ਬਈ, ਅੱਜ ਅਸੀਂ ਆਹ ਢਾਬੇ ਤੇ ਪਹੁੰਚੇ ਆ ਆਪਣੇ ਭਲਵਾਨ ਦੇ ਤੇ।
ਆਹ ਦੇਖੋ, ਜਿਹਨੇ ਤਰੀਆ ਖਾਣਾ ਹੈ। ਉਹਨੇ ਮੇਰੇ ਤੇ ਇੰਤਜ਼ਾਮ ਕਰ, ਜੇ ਤਰੀਆ ਖਾਣਾ ਤਰੀਆ ਖਾਓ।
ਹਾਂ ਹਾਂ, ਠੀਕ ਆ। ਲਓ ਬਈ, ਤਰੀ ਵਾਲਾ ਮੀਟ ਦੇਖੋ।
ਹੂੰ ਆਹ ਦੇਖ, ਇੱਕ ਨੰਬਰ।
ਹਾਂ, ਹੋਰ?
ਤੇ ਇੱਧਰ ਆਹ ਦੇਖੋ,
ਹੂੰ
ਜਿਹਨੇ ਆਹ ਆਹ ਖਾਣਾ, ਸੁੱਕਾ ਖਾਣਾਗਾ।
ਹਾਂ, ਲਓ ਬਈ, ਇਹ ਤੂੰ ਆਪ ਹੀ ਲੱਗ ਜਾਂਦਾ ਕਿ ਇੰਨੀ ਚੱਲਦੇ ਤੇਰੀ ਇੱਥੇ।
ਹਾਂ, ਢਾਬੀ ਮੇਰਾ ਇਹ।
ਅੱਛਾ ਅੱਛਾ, ਭਲਾ ਢਾਬੇ ਦਾ ਨਾਂ ਕੀ ਆ ਭਲਾ ਦਾ ਭਲੇ ਦਾ?
ਹੂੰ ਦੇਖ ਇੱਧਰ ਸਾਡੇ ਮਾੜਾ ਜਿਹਾ।
ਹੈ, ਢਾਬੇ ਦਾ ਨਾਂ ਕੀ ਹੈਗਾ?
ਢਾਬਾ ਇਹ ਪਹਿਲਵਾਨ ਦਾ ਹੈ, ਪਹਿਲਵਾਨ ਦਾ।
ਕਿਹੜੇ ਪਹਿਲਵਾਨ? ਕਿੱਥੇ ਲੋਕੇਸ਼ਨ ਇਹਦੀ?
ਇੱਧਰ ਪਿੱਛੇ ਬੰਨਿਓ, ਇੱਧਰ ਸੰਗਰੂਰ ਬੰਨਿਓ।
ਠੀਕ ਆ। ਲਓ ਬਈ, ਤੁਸੀਂ ਦੇਖ ਸਕਦੇ ਹੋ ਜੇ
ਤਾਂ ਆਹ ਜਿਹੜਾ ਢਾਬਾ ਗਾ ਉਹਦਾ ਆਪਣਾ ਜਿਹੜਾ ਢਾਬਾ ਇਹ ਦੀਪ ਢਾਬਾ, ਇਹਦਾ ਬਾਬੇ ਮੂਹਰੇ ਦੇ।
ਦੀਪ ਢਾਬਾ। ਹਾਂ, ਅੱਛਾ, ਠੀਕ ਆ। ਕੀ ਹਿਸਾਬ ਨਾਲ ਦਵਾ ਦੇਗਾ ਇੱਥੇ ਆਪਾਂ ਨੂੰ ਉਹ?
ਜਾਂ ਯਾਰ ਮੈਂ ਨਾਂ ਲੈ ਕੇ ਆਊਗਾ, ਹੋਰ ਨੂੰ ਪੰਜਾਹ ਰੁਪਏ ਘੱਟ ਆ ਯਾਰ।
ਹਾਂ, ਅੱਛਾ, ਇੰਨਾ ਫਰਕ ਪਾ ਦਾਂਗੇ।
ਹਾਂ ਹਾਂ, ਤਿੰਨ ਸੌ ਨੂੰ।
ਦੇਖ ਲਾ ਹੁਣ ਸੋਚ ਕੇ ਕਹੀ ਗੱਲ ਆ। ਪੱਕੀ ਗੱਲ ਆ?
ਹਾਂ,
ਲੈ ਸਾਨੂੰ ਫਿਰ ਚੀਜ਼ਾਂ ਗਿਣਾ ਦੇ ਕਿਹੜੇ ਕਿਹੜੇ ਨੇ ਬਾਈ ਕੋਲੇ।
ਆਹ ਸਾਹ ਸੁੱਕਾ ਮਿਲੂਗਾ।
ਮੈਂ ਉਹ ਬਾਈ ਨਾਲ ਮਿਲਿਆ ਪਹਿਲਾਂ ਮੈਨੂੰ ਜਿਹੜਾ ਬੰਦਾ।
ਉਹ ਮੈਂ ਬਾਈ ਮੈਂ ਖੜਾ ਜਦੋਂ ਯਾਰ ਬਾਈ ਕੀ ਜ਼ਿਆਦਾ ਕੁਝ ਕਹੂਗਾ।
ਅੱਛਾ, ਚੱਲ ਫਿਰ ਤੂੰ ਦੱਸ ਫਿਰ। ਚੱਲ ਦੱਸ ਫਿਰ, ਇਹ ਕੀ ਰੇਟ ਨਾਲ ਦਵਾ ਦੇਗਾ ਆਪਾਂ ਨੂੰ?
ਆਹ ਦੇਖੋ, ਤਿੰਨ ਸੌ ਨੂੰ।
ਅੱਛਾ, ਆਹ ਜਿਹੜਾ ਤਰੀ ਵਾਲਾ ਗਾ।
ਇਹ ਇਹ ਸਭ ਦਾ ਜਾਂਦੇ ਨੇ ਸਾਢੇ ਚਾਰ ਸੌ ਨੂੰ।
ਹਾਂ
ਜੇ ਕੋਈ ਬੰਦਾ ਖਾਸ ਬ- ਲਿਆਊਗਾ, ਸਾਢੇ ਤਿੰਨ ਸੌ ਨੂੰ ਲਾ ਦਾਂਗੇ, ਕੋਈ ਗੱਲ ਨਹੀਂ।
ਹਾਂ, ਅੱਛਾ, ਹੋਰ ਕੀ ਚੀਜ਼ ਆ?
ਹਾਂ,
ਆਹਾ, ਅੱਛਾ, ਇਹ ਕੀ ਰੇਟ ਨੂੰ?
ਇਹ ਤਾਂ ਤੇ ਤਰੀਆ ਚਕਣਾ ਹੈ।
ਚਾਰ ਸੌ ਰੁਪਏ ਕਿਲੋ।
ਇਹ ਚਾਰ ਸੌ ਨੂੰ ਕਿਲੋ ਤਰੀ ਵਾਲਾ ਹੈ।
ਅੱਛਾ, ਚੱਲ ਆ ਜਾ ਫਿਰ, ਉਹ ਬਾਈ ਨਾਲ ਮਿਲਾ ਜਿਹੜਾ ਬੰਦਾ ਮੇਨ ਆ।
ਹੂੰ ਚੱਲ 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 ਆ ਜਾ, ਮੇਨ ਤਾਂ ਮੈਂ ਹੀ ਐ ਉਹ।
ਮੈਨੂੰ ਪਤਾ ਐ ਤਾਂ ਤੂੰ ਮੇਨ ਆ, ਫਿਰ ਵੀ ਉਹ ਬੰਦੇ ਨਾਲ ਮਿਲਾ ਜੇ ਕਨੈਕਟ ਤਾਂ ਉਸਨੇ ਕਰਾਵਾਂਗੇ।
ਆ ਦੇਖ ਇਧਰ ਪੁੱਛ ਕੀ ਹਾਲ ਹੈ ਸ਼ੇਰਾ?
ਅੱਛਾ, ਭਲਵਾਨ ਬਾਈ ਕੋਲੋਂ ਲੈ ਕੇ ਆਇਆ। ਉਹ ਬਾਈ ਨੂੰ ਤਾਂ ਮੈਂ ਜਾਣਦਾ ਗਾ। ਹੋਰ ਬਾਈ ਕੀ
ਕਿਹਨੂੰ?
ਉਹ ਕੀ ਹਾਲ ਆ?
ਹਾਲ ਆ?
ਠੀਕ ਠਾਕ, ਵਧੀਆ ਵਧੀਆ ਵਧੀਆ।
ਠੀਕ ਆ। ਲਓ ਬਾਈ, ਮੈਂ ਤਾਂ ਬਾਈ ਨੂੰ ਪਹਿਲਾਂ ਜਾਣਦਾ, ਮੈਨੂੰ ਇਹ ਪਤਾ ਹੀ ਨਹੀਂ ਸੀ ਵੀ ਬਾਈ ਦਾ ਢਾਬਾ ਇੱਥੇ ਹੈਗਾ।
ਅੱਛਾ ਜੀ।
ਹਾਂ, ਅੱਛਾ, ਲਓ ਬਾਈ, ਅੱਜ ਆਪਾਂ ਭਲਵਾਨ ਬਾਈ ਦੇ ਢਾਬੇ ਤੇ ਪਹੁੰਚੇ ਹੋਏ ਆ।
ਉਹ ਚਾਚਾ ਸਾਡਾ ਇਹ ਜਿਵੇਂ ਕਰਦਾ ਸੀ ਮੋੜਨੇ ਨਹੀਂ ਇਹਦੀ ਗੱਲ।
ਬਾਈ ਨੇ ਜਿਵੇਂ ਸਾਨੂੰ ਰੇਟ ਦੱਸਿਆ ਸਦੀਕ ਨੇ, ਸਦੀਕ ਕਹਿੰਦਾ ਜਿਵੇਂ ਆਪਾਂ ਕਰ ਦਾਂਗੇ ਕਹਿ ਦਾਂਗੇ, ਕਹਿੰਦਾ ਭਲਵਾਨ ਆਪਣੀ ਇੱਕ ਨਹੀਂ ਮੋੜਦਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ, ਸਤਿ ਠਾਕ ਠੀਕ ਠਾਕ।
ਠੀਕ ਆ ਬਾਈ?
ਹੋਰ ਸੁਣਾਓ।
ਕੀ ਕੀ ਵੈਰਾਈਟੀ ਮਿਲਦੀ ਹੈ ਬਾਈ ਆਪਣੀ ਇੱਥੇ?
ਆਪਣੇ ਛੋਟੇ ਵੀਰ ਸਾਰਾ ਕੁਝ ਹੀ ਮਿਲਦਾ ਯਾਰ ਉਰੇ ਆਪਣੇ, ਜਿਵੇਂ ਕਿ ਬਟਰ ਚਿਕਨ ਹੋ ਗਿਆ, ਚਿੱਲੀ ਚਿਕਨ ਹੋ ਗਿਆ, ਪੰਜਾਬੀ ਚਿਕਨ ਹੋ ਗਿਆ, ਕੜਾਹੀ ਚਿਕਨ ਹੋ ਗਿਆ, ਰੋਸਟਡ ਹੋ ਗਿਆ, ਫਰਾਈ ਹੋ ਗਿਆ।
ਠੀਕ ਆ।
ਹਰ ਚੀਜ਼ ਟਾਈਮ ਅਨੁਸਾਰ ਮਿਲਦੀ ਆ। ਸਵੇਰੇ ਗਿਆਰਾਂ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਉੱਪਰ ਉੱਪਰ ਰਹਿੰਦਾ ਆਪਣਾ ਢਾਬਾ।
ਠੀਕ ਆ।
ਬਾਕੀ ਰੇਟ ਦੀ ਕੋਈ ਗੱਲ ਨਹੀਂ, ਜਿਵੇਂ ਚਾਚੇ ਸਦੀਕ ਨੇ ਕਹਿਤਾ ਉਵੇਂ ਹੀ ਲਾ ਦਾਂਗੇ।
ਯਾਰ ਕੋਈ ਯਾਰ ਜਦੋਂ ਰੇਟ ਯਾਰ ਵੱਧ ਘੱਟ ਚੱਲੀ ਜਾਂਦਾ
ਅੱਛਾ,
ਹਾਂ, ਜੇ
ਯਾਰ।
ਲਓ ਬਾਈ।
ਬਾਈ ਚਾਂਸ ਟੈਸਟ 'ਚ ਕੋਈ ਫਰਕ ਹੋਵੇ, ਗਾਹਕ ਦੇ ਪਸੰਦ ਨਾ ਆਵੇ ਤਾਂ ਆਪਾਂ ਡਿਸ਼ ਦੁਬਾਰਾ ਦਵਾਂਗੇ ਬਣਾ ਕੇ। ਜਿਹੜੀ ਪਹਿਲਾਂ ਦਿੱਤੀ ਹੈ ਉਹ ਕੈਨਸਲ, ਉਹਦੀ ਜਗ੍ਹਾ ਤੇ ਨਵੀਂ ਦਵਾਂਗੇ।
ਠੀਕ ਆ ਜੀ। ਠੀਕ ਆ ਜੀ। ਕਿੰਨੇ ਤੋਂ ਕਿੰਨੇ ਤੱਕ ਆਪਣੇ ਕੋਲ ਬੁੱਕ ਕਰਾ?
ਸਵੇਰੇ ਗਿਆਰਾਂ ਤੋਂ ਲੈ- ਹਾਂਜੀ,
ਨਹੀਂ ਨਹੀਂ, ਉਹ ਚੀਜ਼ ਤਾਂ ਠੀਕ ਆ। ਮੰਨ ਕੇ ਚੱਲ ਜੇ ਕਿਸੇ ਨੇ ਵਿਆਹ ਸ਼ਾਦੀ ਲਈ ਬੁੱਕ ਕਰਾਉਣਾ ਹੋਵੇ।
ਜਿੰਨਾ ਮਰਜੀ, ਜਿੰਨਾ ਮਰਜੀ, ਚਾਹੇ ਪੰਜ ਸੌ ਬੰਦੇ ਦਾ, ਹਜ਼ਾਰ ਬੰਦੇ ਦਾ।
ਲਓ ਬਾਈ, ਜਿੰਨਾ ਮਰਜ਼ੀ ਲੈ ਜਾਓ। ਬਾਈ ਕਹਿੰਦਾ ਚਾਚੇ ਸ਼ਰੀਕ ਦਾ ਨਾਂ ਲੈ ਕੇ ਆਊ, ਕਹਿੰਦਾ ਕੋਈ ਆਪਾਂ ਡਿਸਕਾਊਂਟ ਕਰ ਦਾਂਗੇ।
ਪੂਰਾ ਪੂਰਾ।
ਹਾਂ,
ਕਿੱਥੇ ਜੀ ਆਪਣੀ ਲੋਕੇਸ਼ਨ ਜੀ ਇਹ?
ਇਹ ਲੋਕੇਸ਼ਨ ਹੈਗੀ ਹੈ ਜੀ ਆਪਣਾ ਭਿੱਖੀ ਮੋੜ ਦੇ ਉੱਪਰ, ਬਾਕੀ ਦੀਪਕ ਢਾਬੇ ਦੇ ਸਾਹਮਣੇ ਆਂਦਾ, ਠੇਕੇ ਦੇ ਨਾਲ ਹੈ ਪਹਿਲਵਾਨ ਢਾਬਾ, ਠੀਕ ਹੈ ਨਾ?
ਠੀਕ ਆ ਜੀ। ਠੀਕ ਹੈ।
ਤੁਸੀਂ ਬਜਟ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜਾਊ ਕਿਸ ਤਰ੍ਹਾਂ ਟੈਸਟ ਹੈ।
ਨੰਬਰ ਠੀਕ, ਨੰਬਰ ਬੋਲ ਦਿਓ ਬਾਈ ਜੀ ਆਪਣਾ।
ਬਾਨਵੇਂ ਇੱਕ ਪਚੱਤਰ ਪਚਾਸੀ ਤਿੰਨ ਨੜਿੰਨਵੇਂ।
ਲਓ ਬਾਈ, ਛੇਤੀ ਛੇਤੀ ਆ ਜਾਓ। ਜੇ ਕਿਸੇ ਵੀਰ ਨੇ ਸਸਤੇ ਰੇਟ ਵਿੱਚ ਚਾਚੇ ਸਦੀਕ ਦਾ ਨਾਮ ਲੈ ਕੇ ਮੀਟ ਖਾ ਕੇ ਜਾਣਾ ਜਾਂ ਲੈ ਕੇ ਜਾਣਾ ਤਾਂ ਬਾਈ ਦੇ ਨੰਬਰ ਤੇ ਕਾਲ ਕਰੋ। ਲੋਕੇਸ਼ਨ ਹੈਗੀ ਹੈਗੀ ਭੀਖੀ ਰੋਡ ਦੇ ਉੱਤੇ ਦੀਪਕ ਢਾਬੇ ਦੇ ਕੋਲ। ਓਕੇ ਚਾਚਾ, ਠੀਕ ਆ, ਫਿਰ ਭੇਜ ਦੇ ਆਪਾਂ ਬੰਦੇ। ਵੱਧ ਤੋਂ ਵੱਧ ਬਾਈ ਵੀਡੀਓ ਨੂੰ ਦੇਖੋ ਤੇ ਬਾਈ ਨਾਲ ਜ਼ਰੂਰ ਸੰਪਰਕ ਕਰੋ। ਓਕੇ ਬਾਈ, ਧੰਨਵਾਦ।